ਹੁਣ ਤੁਹਾਨੂੰ ਗੱਡੀਆਂ ਕਾਰਾਂ ਦੇ ਵਿੱਚ ਪੈਟਰੋਲ ਡੀਜ਼ਲ ਪਵਾਉਣ ਦੀ ਨਹੀਂ ਲੋੜ, ਕਿਉਂਕਿ ਹੁਣ ਪੈਟਰੋਲ ਡੀਜ਼ਲ ਦੀ ਲੋੜ ਨਹੀਂ, ਕਿਉਂਕਿ ਗੰਨੇ ਦੇ ਰਸ ਦੇ ਨਾਲ ਤੁਹਾਡੀਆਂ ਕਾਰਾਂ ਚੱਲਣਗੀਆਂ। ਜੀ ਹਾਂ, ਤੁਸੀਂ ਸਹੀ ਸੁਣਿਆ, ਖੁਦ ਕੇਂਦਰੀ ਮੰਤਰੀ ਦੇ ਵੱਲੋਂ ਐਲਾਨ ਕੀਤਾ ਗਿਆ। ਜੇ ਖਬਰ ਤੇ ਯਕੀਨ ਨਹੀਂ ਹੁੰਦਾ, ਐਂਡ ਤੱਕ ਪੂਰੀ ਖਬਰ ਧਿਆਨ ਦੇ ਨਾਲ ਸੁਣੋ ਤੇ ਬਾਕੀ ਲੋਕਾਂ ਤੱਕ ਵੀ ਜ਼ਰੂਰ ਖਬਰ ਨੂੰ ਸਾਂਝਾ ਕਰ ਦਿਓ, ਕਿਉਂਕਿ ਬਹੁਤ ਜਿਹੜੀ ਆ ਮਹੱਤਵਪੂਰਨ ਜਾਣਕਾਰੀ ਹੈ ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਕਿਉਂਕਿ ਹੁਣ ਪੈਟਰੋਲ ਡੀਜ਼ਲ ਦੀ ਲੋੜ ਨਹੀਂ, ਗੰਨੇ ਦੇ ਰਸ ਦੇ ਨਾਲ ਕਾਰਾਂ ਚੱਲਣਗੀਆਂ। ਕਾਰ ਅਤੇ ਬਾਈਕ ਚਾਲਕ ਜਲਦ ਹੀ ਮਹਿੰਗੇ ਪੈਟਰੋਲ ਅਤੇ ਡੀਜ਼ਲ ਤੋਂ ਛੁਟਕਾਰਾ ਪਾ ਸਕਦੇ ਨੇ। ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਖੁਦ ਇਸ ਦਾ ਐਲਾਨ ਕੀਤਾ। ਕੇਂਦਰੀ ਮੰਤਰੀ ਨੇ ਕਿਹਾ ਕਿ ਭਾਰਤੀ ਕੰਪਨੀਆਂ ਨੇ ਸੌ ਫੀਸਦੀ ਇਥਨੋਲ ਤੇ ਚੱਲਣ ਵਾਲੀਆਂ ਕਾਰਾਂ ਅਤੇ ਬਾਈਕ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਜਲਦੀ ਹੀ ਆਮ ਆਦਮੀ ਨੂੰ ਅਜਿਹੀਆਂ ਕਾਰਾਂ ਅਤੇ ਬਾਈਕ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਜਿਸ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀ ਵਰਤੋਂ ਜ਼ੀਰੋ ਹੋ ਜਾਵੇਗੀ। ਗਡਕਰੀ ਨੇ ਇੱਥੋਂ ਤੱਕ ਕਿਹਾ ਕਿ ਟਾਟਾ ਅਤੇ ਸੁਜ਼ੂਕੀ ਨੇ ਅਜਿਹੇ ਵਾਹਨ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਨਿਤਿਨ ਗਡਕਰੀ ਦੇ ਵੱਲੋਂ ਕਿਹਾ ਗਿਆ ਕਿ ਭਾਰਤੀ ਆਟੋ ਕੰਪਨੀਆਂ ਛੇਤੀ ਹੀ ਦੇਸ਼ ਦੇ ਵਿੱਚ ਸੌ ਫੀਸਦੀ ਇਥਾਨੋਲ ਨਾਲ ਚੱਲਣ ਵਾਲੀਆਂ ਕਾਰਾਂ ਅਤੇ ਦੋ ਪਹੀਆ ਵਾਹਨਾਂ ਦਾ ਉਤਪਾਦਨ ਕਰਨਗੀਆਂ। ਉਹਨਾਂ ਦਾ ਇਹ ਬਿਆਨ ਅਜਿਹੇ ਸਮੇਂ ਦੇ ਵਿੱਚ ਆਇਆ ਜਦੋਂ ਵਾਹਨ ਨਿਰਮਾਤਾ ਫਲੈਕਸ ਫਿਊਲ ਟੈਕਨੋਲੋਜੀ ਤੇ ਕੰਮ ਕਰ ਰਹੇ ਨੇ, ਜਿਸ ਕਾਰਨ ਪੈਟਰੋਲ ਅਤੇ ਇਥਾਨੋਲ ਦੋਵਾਂ ਤੇ ਕਾਰ ਚਲਾਈ ਜਾ ਸਕਦੀ ਹੈ। ਕੇਂਦਰੀ ਮੰਤਰੀ ਸੋਮਵਾਰ ਨੂੰ ਫਲੈਕਸ ਫਿਊਲ ਇੰਜਣ ਉੱਤੇ ਚੱਲ ਰਹੀ ਕਾਰ ਦੇ ਵਿੱਚ ਸੰਸਦ ਦੇ ਵਿੱਚ ਆਏ ਸਨ, ਜਿਸ ਦੇ ਅਨੁਸਾਰ ਗਡਕਰੀ ਦੇ ਵੱਲੋਂ ਕਿਹਾ ਗਿਆ ਕਿ ਇਹ ਦੁਨੀਆ ਦਾ ਪਹਿਲਾ ਵਾਹਨ ਹੈ ਜਿਸ ਵਿੱਚ ਫਲੈਕਸ ਇੰਜਣ ਹੈ ਅਤੇ ਯੂਰੋ ਛੇ ਨਿਕਾਸੀ ਨਿਯਮਾਂ ਦੀ ਪਾਲਣਾ ਕਰਦਾ ਹੈ। ਇਹ ਸ਼ੁੱਧ ਜ਼ੀਰੋ ਨਿਕਾਸੀ ਦਿੰਦਾ ਹੈ। ਗੰਨੇ ਦੇ ਰਸ, ਗੁੜ ਅਤੇ ਮੱਕੀ ਤੋਂ ਪੈਦਾ ਹੋਏ ਇਥਾਨੋਲ ਤੇ ਚੱਲਦਾ ਹੈ। ਟੋਇਟਾ ਨੇ ਇਸ ਤੋਂ ਪਹਿਲਾਂ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਵਿੱਚ ਇਨੋਵਾ ਹਾਈਕ੍ਰੋਸ ਤੇ ਫਲੈਕਸ ਫਿਊਲ ਪ੍ਰੋਪੇਡ ਵਰਜ਼ਨ ਨੂੰ ਪੇਸ਼ ਕੀਤਾ ਸੀ ਤੇ ਜਿਸ ਨੂੰ ਅਜੇ ਤੱਕ ਦੇਸ਼ ਦੇ ਵਿੱਚ ਪੱਧਰ ਤੇ ਜਿਹੜਾ ਵੱਡੇ ਪੱਧਰ ਤੇ ਵਿਕਰੀ ਲਈ ਉਪਲਬਧ ਨਹੀਂ ਕਰਵਾਇਆ ਗਿਆ। ਹਾਲਾਂਕਿ ਇੱਕ ਟੈਕਨੋਲੋਜੀ ਪ੍ਰਦਰਸ਼ਨ ਸੀ ਜੋ ਜਾਪਾਨੀ ਕਾਰ ਨਿਰਮਾਤਾ ਦੀ ਫਲੈਕਸ ਇੰਧਨ ਵਾਹਨ ਬਣਾਉਣ ਦੀ ਯੋਗਤਾ ਨੂੰ ਦਰਸਾਉਂਦਾ ਹੈ। ਇਹ ਐਮਪੀਵੀ ਆਪਣੀ ਕੁੱਲ ਦੂਰੀ ਦਾ ਚਾਲੀ ਪ੍ਰਤੀਸ਼ਤ ਇਥਾਨੋਲ ਅਤੇ ਬਾਕੀ ਸੱਠ ਪ੍ਰਤੀਸ਼ਤ ਨੂੰ ਇਲੈਕਟ੍ਰੋਨਿਕ ਤੇ ਪੂਰਾ ਕਰਨ ਦੇ ਸਹਿਯੋਗ ਹੋਣ ਦਾ ਦਾਅਵਾ ਕਰਦਾ ਹੈ ਜਦੋਂ ਪੈਟਰੋਲ ਇੰਜਣ ਬੰਦ ਹੁੰਦਾ ਹੈ। ਹਾਲ ਹੀ ਦੇ ਵਿੱਚ ਟੋਇਟਾ ਨੇ ਘੋਸ਼ਣਾ ਕੀਤੀ ਕਿ ਉਹ ਸਥਾਨਕ ਤੌਰ ਤੇ ਫਲੈਕਸ ਫਿਊਲ ਕਾਰਾਂ ਦਾ ਉਤਪਾਦਨ ਕਰਨ ਲਈ ਭਾਰਤ ਵਿੱਚ ਇੱਕ ਪਲਾਂਟ ਸਥਾਪਿਤ ਕਰੇਗੀ। ਇਸੇ ਦੇ ਚਲਦਿਆਂ ਇਹ ਨਿਰਮਾਣ ਸਹੂਲਤ ਔਰੰਗਾਬਾਦ ਮਹਾਰਾਸ਼ਟਰ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਸਥਾਪਿਤ ਕੀਤੀ ਜਾਵੇਗੀ। ਸਿਰਫ ਯਾਤਰੀ ਵਾਹਨ ਖੇਤਰ ਦੇ ਵਿੱਚ ਨਹੀਂ, ਸਗੋਂ ਭਾਰਤੀ ਦੁਪਹੀਆ ਵਾਹਨ ਬਾਜ਼ਾਰ ਦੇ ਵਿੱਚ ਵੀ ਬਜਾਜ ਆਟੋ, T V S ਅਤੇ ਹੀਰੋ ਮੋਟੋਕਾਰਪ ਵਰਗੀਆਂ ਆਟੋ ਕੰਪਨੀਆਂ ਫਲੈਕਸ ਫਿਊਲ ਇੰਜਨਾਂ ਤੇ ਚੱਲਣ ਵਾਲੇ ਮੋਟਰਸਾਈਕਲ ਅਤੇ ਸਕੂਟਰ ਬਣਾ ਰਹੀਆਂ ਨੇ। ਦੱਸ ਦਈਏ ਕਿ ਹੁਣ ਇਹ ਜ਼ਰੂਰ ਲੋਕਾਂ ਲਈ ਖੁਸ਼ਖਬਰੀ ਹੈ ਕਿ ਹੁਣ ਪੈਟਰੋਲ ਡੀਜ਼ਲ ਦੀ ਤੁਹਾਨੂੰ ਲੋੜ ਨਹੀਂ ਪਵੇਗੀ, ਕਿਉਂਕਿ ਹੁਣ ਗੰਨੇ ਦੇ ਰਸ ਦੇ ਨਾਲ ਕਾਰਾਂ ਚੱਲਣਗੀਆਂ।